ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਹੀ ਟਾਈਮ ਹੋ ਗਿਆ ਜੀ, ਹੁਣ ਆਪਾਂ ਚਾਹ ਪਾਣੀ ਸਾਰਿਆਂ ਨੇ ਪੀ ਲਿਆ। ਹਜੇ ਸੋਮੇ ਨੇ ਤਾਂ ਪੀਤਾ ਨਹੀਂ ਹੈਗਾ, ਹੁਣੀ ਆਇਆ ਹੈਗਾ। ਗੱਲਾਂ ਬਾਤਾਂ ਕਰਨ ਲੱਗੇ, ਚਾਹ ਦਿੱਤੀ ਨਹੀਂ ਹੈਗੀ। ਉਹ ਕਹਿੰਦੇ ਮੈਂ ਪੀ ਕੇ ਆਇਆ ਸੀ। ਆਖਿਆ ਚੱਲ ਫਿਰ ਠਹਿਰ ਕੇ ਬਣਾ ਲਾਂਗੇ ਨਾ। ਤੇ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਰਿਕੁਐਸਟ ਹੈ, ਜਿਹੜੇ ਮੇਰੇ ਭੈਣ ਭਰਾ ਨਵੇਂ ਨੇ ਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਵਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਹੁਣ ਸੋਮਾ ਵਿਚਾਰਾ ਅੱਜ ਸੰਧਾਰਾ ਲੈ ਕੇ ਆਏਗਾ। ਮੈਂ ਆਖਿਆ, ਮੈਂ ਕਿਹਾ ਦੇਖੀ ਤੂੰ ਸੰਧਾਰਾ ਕਾਹਤੋਂ ਲੈ ਕੇ ਆਏਗਾ ਨਾ, ਵੀ ਹੁਣ ਕੀ ਲੋੜ ਪਈ ਸੀਗੀ। ਨਾਲ ਬਾਕੀ ਹੁਣ ਆਪਣੇ ਮਠਿਆਈਆਂ ਤਾਂ ਆਮ ਹੀ ਹੋਈਆਂ ਪਈਆਂ ਨੇਗੀਆਂ, ਕਿਉਂਕਿ ਵਿਆਹ ਸ਼ੁਰੂ ਹੈਗਾ ਨਾ। ਪਹਿਲਾਂ ਤਾਂ ਨਹੀਂ ਲੈ ਕੇ ਆਏ ਹੈਗੇ, ਤੁਹਾਨੂੰ ਦੱਸਿਆ ਹੀ ਸੀ ਆਪਾਂ ਵੀਡੀਓ ਦੇ ਵਿੱਚ ਨਾ, ਮਾਸੀ ਜੀ ਦੀ ਡੈਥ ਹੋ ਗਈ ਸੀਗੀ, ਭਰਜਾਈ ਦੀ ਮੰਮੀ ਦੀ। ਤੇ ਫਿਰ ਉਹਨਾਂ ਕਰਕੇ ਨਾ ਵੀ ਐਂ ਜਿਹਾ ਹੋ ਜਾਂਦਾਗਾ ਵੀ ਮੂਡ ਜਿਹਾ ਨਹੀਂ ਹੁੰਦਾ ਹੈਗਾ ਨਾ, ਵੀ ਹਾਰ ਤਿਉਹਾਰ ਵੀ ਚੰਗਾ ਨਹੀਂ ਲੱਗਦਾ ਹੁੰਦਾ, ਮਾਂ ਬਾਪ ਦੇ ਨਾਲ ਹੀ ਹੁੰਦਾ ਸਾਰਾ ਕੁਝ। ਮੈਂ ਹੁਣ ਵੀ, ਮੈਨੂੰ ਅੱਜ ਪਤਾ ਨਹੀਂ ਸੀਗਾ, ਮੈਂ ਸਵੇਰੇ ਫੋਨ ਕਰਿਆ, ਮੈਨੂੰ ਉਹਨਾਂ ਨੇ ਦੱਸਿਆ ਹੀ ਨਹੀਂ ਹੈਗਾ ਵੀ ਐਂ ਕਰਕੇ ਅੱਜ ਵੀ ਸਮਾਨ ਲੈਣ ਗਏ ਨੇ, ਤੁਹਾਨੂੰ ਵੀ ਦੇ ਕੇ ਜਾਣਗੇ। ਮੈਂ ਜਦੋਂ ਦੇਖਿਆ ਕਿ ਮੈਂ ਆਖਿਆ ਮੈਂ ਅੱਜ ਚੁੱਪ ਚਪੀਤੇ ਨਾ ਵੀ ਤੁਸੀਂ ਫੋਨ ਨਹੀਂ ਕਰਕੇ ਆਏ, ਸੋ ਮੈਨੂੰ ਕਿਹਾ। ਤੇ ਜਦੋਂ ਮੈਂ ਦੇਖਿਆ ਸਮਾਨ, ਮੈਂ ਵੀ ਇਹਦੀ ਇੰਨੇ ਦੀ ਕੀ ਲੋੜ ਪਈ ਸੀਗੀ ਨਾ, ਫਿਰ ਕੀ ਹੋ ਗਿਆ ਸੀਗਾ। ਤੇ ਉਹੀ ਗੱਲ ਹੈ, ਜਿਹੜਾ ਬੰਦਾ ਚੱਲ ਗਿਆ ਉਹਨੇ ਮੁੜ ਕੇ ਨਹੀਂ ਆਉਣਾ ਹੈਗਾ ਨਾ। ਸਮਾਨ ਦਾ ਕੀ, ਵਿਹਾਰ ਤਿਉਹਾਰ ਤਾਂ ਆਪਣੇ ਆਉਂਦੇ ਹੀ ਰਹਿੰਦੇ ਨੇਗੇ, ਹੁਣ ਨਹੀਂ ਤਾਂ ਲੋਹੜੀ ਆ ਜੂਗੀ ਨਾ। ਤੇ ਚਲੋ ਇਹਨਾਂ ਨੇ ਮੈਂ ਕਿਹਾ ਸੀਗਾ ਵੀ ਤੁਸੀਂ ਨਾ ਲੈ ਕੇ ਆਉਂਦੇ ਨਾ, ਹੁਣ ਲੈ ਆਏ। ਤੇ ਹੁਣ ਆਪਾਂ ਚਾਹ ਪਾਣੀ ਬਣਾ ਲਾਂਗੇ, ਕੰਮ ਧੰਦੇ। ਅਜੇ ਆਪਾਂ ਸਬਜ਼ੀ ਸੁਬਜ਼ੀ ਕੁਛ ਨਹੀਂ ਬਣਾਈ, ਮੈਂ ਮੱਝਾਂ ਬੰਨ੍ਹਿਆ ਹੀ, ਕੱਪੜਾ ਲੀੜਾ ਹਜੇ ਤਾਰ ਤੇ ਪਿਆ ਹੈਗਾ, ਉਹ ਨਹੀਂ ਲਾਹਿਆ ਹੈਗਾ।
ਬੰਦੇ ਤਾਂ ਡਰਦੀ ਹੈ, ਕਹਿਣਾ ਉਰੋਂ ਪਰਾਂ ਜਾਂਦੀ ਨਹੀਂ।
ਬਸ ਇਹਨੂੰ ਮੁੱਠੀ ਲਾਈ ਦੀ ਪਾ ਕੇ ਇੱਥੇ ਬੰਨ੍ਹ ਦੀ, ਜਦੋਂ ਧਾਰ ਧੂਰ ਕੱਢ ਲਈ, ਉੱਥੋਂ ਖੋਲ ਕੇ ਬਸ ਇਹਨੂੰ ਇੱਥੇ ਹੀ ਬੰਨ੍ਹਣਾ ਹੈਗਾ। ਬਾਲ ਬੂਲ ਕੁਛ ਨਹੀਂ ਦੇਣਾ, ਸਿੱਧਾ ਹੀ ਬੰਨ੍ਹਣਾ ਹੈਗਾ। ਤੇ ਇੱਥੇ ਇਹਨਾਂ ਦੇ ਦੇਖੀ, ਹਾਏ ਹਾਏ, ਕੱਖ ਕਿਵੇਂ ਡੋਲੇ ਨੇ। ਇੱਥੇ ਵਿਚਾਲੇ ਕੱਖ ਪਾਏ ਹੋਣਗੇ ਆਥਣੇ, ਅੱਧੇ ਇੱਧਰ ਕਰਦੀ, ਅੱਧੇ ਉਹ ਜਿਹੜੀ ਹੁੱਕ ਹੈਗੀ ਉਹ ਤੇ ਕਰਦੀ। ਤੇ ਆਹ ਝੋਟੀ ਤੋਗਲ ਵਾਲੀ ਦੀ, ਤੁਹਾਡੇ ਵਾਲੀ ਦੀ ਹੈਗੀ, ਇਹ ਇੱਥੇ ਹੀ ਹੋਊਗੀ, ਆਥਣੇ ਤਾਂ ਇੱਥੇ ਹੀ ਹੋਊਗੀ। ਜਦੋਂ ਤੇ ਇਹਦੀ ਧਾਰ ਕੱਢ ਲਈ, ਇੱਥੇ ਬੰਨ੍ਹ ਦਿਓ, ਇਹ ਦੁੱਧ ਦਿੰਦੀ ਹੈਗੀ, ਇਹਨੂੰ ਇੱਥੇ ਬੰਨ੍ਹ ਦਿਓ। ਜਿਹੜੀ ਉਹ ਖੂੰਜੇ 'ਚ ਝੋਟੀ ਹੈਗੀ, ਉਹਨੂੰ ਪਾਣੀ ਪਿਆ ਕੇ ਇੱਥੇ ਬੰਨ੍ਹਦੀ ਰਾਤ ਨੂੰ।
ਠੀਕ ਹੈ।
ਤੜਕੇ ਉਹਨੂੰ ਖੂੰਜੇ 'ਚ ਉੱਥੇ ਇੱਕ ਦਿਨ ਹੀ ਬੰਨਣੀ ਹੋਊਗੀ ਸੋਮੇ ਨੇ ਨਾ।
ਮੰਮਾ, ਇਹ ਬਸ ਵੀਡੀਓ ਦੇਖ ਲਿਓ।
ਆਹ ਝੋਟੀ ਹੈ ਜਿਹੜੀ, ਇਹ ਤਾਂ ਬਸ ਇੱਧਰ ਹੀ ਆ, ਚਾਰਾਂ ਨੂੰ ਬੱਚੀ ਇੱਥੇ ਹੀ ਰੱਖਦੀ ਆ, ਤਿੰਨੇ ਇੱਧਰ ਆ, ਇੱਧਰ ਹੀ ਕਰਦੀਆਂ ਛੋਟੀ ਖੁਰਲੀ ਤੇ।
ਅੱਛਾ।
ਹਾਂ।
ਆਪਣੇ।
ਤਾਂ ਜਦੋਂ ਹਾਂ, ਦੁਪਹਿਰੇ ਬੰਨੇਗਾ ਉਦੋਂ ਵੀ ਇੱਥੇ ਕਰਦੀ ਰਾਤ ਨੂੰ ਵੀ ਇੱਥੇ ਹੀ ਰਹਿਣਗੇ।
ਹੁਣ ਤਾਂ ਇੱਧਰ ਹੀ ਨਾ। ਹੁਣ ਤਾਂ ਇੱਧਰ ਹੀ ਹੁੰਦੀ ਆ ਇਹ।
ਆਹ ਹੁਣ ਕੱਟਾ ਵਗ ਗਿਆ।
ਹਾਂ, ਹੁਣ ਤਾਂ ਇੱਧਰ ਹੀ ਹੁੰਦੀ ਆ ਹੁਣ।
ਹੁਣ ਤਾਂ ਇੱਧਰ ਹੁੰਦੀ ਆ, ਹੁਣ ਫਿਰ ਬੰਨ੍ਹ ਦਿਆ ਕਰਾਂਗੇ ਇੱਧਰ, ਹੁਣ ਕੱਟਾ ਵਗ ਗਿਆ। ਹੁਣ ਆਰਾਮ ਨਾਲ ਵੱਜਦੇ ਨੇ ਪਸ਼ੂ।
ਉਹ ਇੱਧਰ ਹੁਣ ਵਧੀਆ ਵੱਜਣ ਲੱਗ ਗਈ।
ਉਲਝੂਗਾ ਉਹ, ਉਹਨੂੰ ਸੌਖਾ ਹੈਗਾ, ਇੱਧਰ ਕੱਟੀਆਂ ਬੰਨਣੀਆਂ ਸੌਖੀਆਂ ਨੇ, ਬਸ ਕੱਟੀਆਂ ਇੱਧਰ ਬੰਨ੍ਹਦੀਆਂ।
ਇਹ ਤਾਂ ਉਹੀ ਬੱਚਣਾ ਹੋਊ।
ਆਹ ਭੈਂਸ ਹੈ ਜਿਹੜੀ, ਇਹਨੂੰ ਇੱਥੇ ਬੰਨ੍ਹ ਦਿਆ ਕਰੀ।
ਠੀਕ ਹੈ।
ਜਦੋਂ ਦੁਪਹਿਰੇ ਬੰਨਣੀ ਉਦੋਂ ਵੀ ਇੱਥੇ, ਰਾਤ ਨੂੰ ਵੀ ਇੱਥੇ ਹੀ ਰਹੂਗੀ।
ਬਸ ਫੇਰ ਤਾਂ ਲੋਟ ਆ ਜੂ, ਐਵੇਂ ਲੱਗਦਾ ਤੈਨੂੰ। ਥੋੜਾ ਜਿਹਾ ਦਿਮਾਗ 'ਚ ਸੋਚ, ਗਾਈ ਉੱਥੇ ਹੀ ਦੁਪਹਿਰੇ ਬੰਨਣੀ ਆ, ਆਹ
ਆਹੀ ਮੈਂ ਥੋੜੀ ਉਹ ਆ।
ਆ ਇੱਥੇ ਜਿੱਥੇ ਖੜੀਆਂ ਨੇ ਇਹ ਤਾਂ ਠੀਕ ਰਹਿਣਾ।
ਝੋਟੀ ਇੱਥੇ।
ਮਾਮਾ ਜੀ,
ਹਾਂ, ਇਹ ਬਸ ਇੱਥੇ ਹੀ ਕਰਨੀਆਂ ਨੇਗੀਆਂ, ਉਹ ਖੂੰਜੇ ਵਾਲੀ ਝੋਟੀ ਉੱਥੇ ਕਰਨੀ ਹੈਗੀ।
ਹੂੰ।
ਤੁਸੀਂ ਆਹ ਦੇਖੋ, ਪਹਿਲਾਂ ਤਾਂ ਇੱਕ ਇਹ ਇੱਥੇ ਹੋਊਗੀ, ਆਹ ਇੱਕ ਇੱਕ ਕਿੱਲਾ ਛੱਡ ਕੇ ਇੱਥੇ ਹੋਊਗੀ। ਆਹ ਜਿਹੜੀ ਆਹ ਤੀਜੀ ਹੈਗੀ, ਇਹ ਖੂੰਜੇ 'ਚ ਹੁੰਦੀ ਹੈਗੀ, ਜਮਾ ਭੈੜੀ ਹੈਗੀ।
ਹੂੰ।
ਉਹ ਕੱਟੀਆਂ ਇੱਧਰ ਹੋਣਗੀਆਂ ਸਾਰੀਆਂ, ਕੱਟੀਆਂ ਸਾਰੀਆਂ ਇੱਧਰ।
ਉਹ ਖੂੰਜੇ ਵਾਲੀ ਹੁੱਕ ਛੱਡ ਕੇ ਉਰਲੀ ਹੁੱਕ ਤੇ ਹੁੰਦੀ ਹੈਗੀ। ਕੱਟੀਆਂ ਸਾਰੀਆਂ ਇੱਧਰ ਹੋ ਜਾਣਗੀਆਂ ਬਸ, ਉਹ ਦਿਨੇ ਉੱਧਰ ਬੰਨ ਦਿੰਦੇ ਹੈਗੇ, ਰਾਤ ਨੂੰ ਇੱਥੇ ਆ ਜੂਗੀ। ਤੜਕੇ ਅਸੀਂ ਆਪੇ ਬੰਨ ਲਾਂਗੇ ਇਹਨਾਂ ਨੂੰ।
ਠੀਕ ਹੈ।
ਆਹੀ ਹੈਗੀ ਗੱਲੀ, ਐਸੇ ਤੇ ਉਲਝਦੇ ਹੋ ਜਿੱਤੇ ਉਹ ਝੋਟੀ ਆ ਵਿਚਾਲੜੀ ਬੰਨੀ ਹੈ, ਬਸ ਇਹ ਹੁੱਕ ਤੇ ਇਹਨੂੰ ਬੰਨ ਲਈ ਰਾਤ ਨੂੰ।
ਹੂੰ ਹੂੰ ਹੂੰ। ਠੀਕ ਹੈ।
ਦੁਪਹਿਰੇ ਦੁਪਹਿਰੇ ਇੱਥੇ ਹੀ ਹੋਊਗੀ, ਰਾਤ ਨੂੰ ਉਧਰ ਹੋ ਜੂਗੀ।
ਦੁਪਹਿਰੇ ਇੱਥੇ।
ਪਹਿਲਾਂ ਤੁਸੀਂ ਦਿਨ ਵਾਲੀ ਚੀਜ਼ ਦੱਸੋ, ਫਿਰ ਤੁਸੀਂ ਰਾਤ ਵਾਲੀ ਦੱਸੋ, ਤੁਸੀਂ ਮਿਕਸ ਨਾ ਕਰੋ।
ਪਹਿਲਾਂ ਰਾਤ ਵਾਲੀ ਬੰਨਣੇ ਨੇ ਪਹਿਲੇ ਦਿਨ।
ਤੁਸੀਂ ਵੀਡੀਓ 'ਚ ਦੱਸ ਦੋ ਮਾਰ ਕੇ।
ਚੱਲ ਠੀਕ ਹੈ।
ਵੀਡੀਓ 'ਚ ਦੱਸ, ਵੀਡੀਓ 'ਚ ਤਾਂ ਪਤਾ ਲੱਗ ਗਿਆ ਬਸ।
ਲਓ ਜੀ, ਹੁਣ ਆਪਾਂ ਇਹ ਵੀਡੀਓ ਤਾਂ ਬਣਾਈ, ਆਪਾਂ ਸੋ ਮੈਨੂੰ ਪਸ਼ੂ ਬੰਨਣ ਬਾਰੇ ਦੱਸਿਆਗਾ ਨਾ, ਤੇ ਕਿਉਂਕਿ ਆਪਾਂ ਵਿਆਹ ਜਾਣਾ ਹੋਊਗਾ, ਫਿਰ ਘਰ ਸਾਂਭਣਾ ਇਹਨਾਂ ਨੂੰ ਹੀ ਆਉਣਾ ਪਊਗਾ ਵਿਚਾਰਿਆਂ ਨੂੰ ਨਾ, ਹੋਰ ਕੌਣ ਆਊਗਾ? ਕਿਉਂਕਿ ਅਮਨੀ ਕੇ ਵੀ ਵਿਆਹ ਜਾਣਗੇ ਭਾਈ, ਹੋਰ ਤਾਂ ਕੋਈ ਆ ਨਹੀਂ ਸਕਦਾ ਇਹਨਾਂ ਨੂੰ ਨੇੜੇ ਨਾ, ਤੇ ਕਦੋਂ ਮਰਜ਼ੀ ਆ ਕੇ ਆਪਣੇ ਕੱਢ ਕੇ ਦੇਖ ਲੂਗਾ।
ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਜੇ ਉਧਰੋਂ ਛੱਡੇਗਾ, ਪਹਿਲਾਂ ਤਾਂ ਗਾਈ ਛੱਡ ਲਈ, ਫਿਰ ਆ ਮੈਂ ਛੱਡ ਲਈ ਉਧਰੋਂ, ਇਹ ਉੱਥੇ ਵਿਚਾਲੇ ਬੰਨੀ ਹੋਊਗੀ, ਪਰਲੀਆਂ ਦੋ ਛੱਡ ਕੇ ਇੱਧਰਲੀ ਇੱਕ ਛੱਡ ਕੇ ਇਹਨੂੰ ਛੱਡ ਲਈ, ਇਹ ਫਿਰ ਆਪਸ ਵਿੱਚ ਆ ਜਾਣਗੀਆਂ, ਕੁਛ ਨਹੀਂ ਕਹਿੰਦੀਆਂ ਹੈਗੀਆਂ ਇੱਕ ਦੂਜੀ ਨੂੰ।
ਹੂੰ। ਠੀਕ ਹੈ। ਹੂੰ।
ਹਾਂ ਹੈਗੀ। ਹੋਈ ਹੁਣ ਆਪਾਂ ਕੱਪੜਾ ਲੀੜਾ ਲਾਤਾ ਤੇ ਕੁਛ ਅੰਦਰ ਸਾਂਭਤਾ ਕੁਛ, ਉਹੀ ਗੱਲ ਹੈਗੀ, ਤੁਹਾਨੂੰ ਪਤਾ ਹੀ ਹੈ ਸਰਦੀਆਂ ਕਰਕੇ ਨਾ, ਜਿਹੜੀ ਲੋਈ ਵੀ ਹੋਈ ਉਹ ਵੀ ਇੱਥੇ ਹੀ, ਕੋਟ ਲਾਹਿਆ ਉਹ ਵੀ ਇੱਥੇ ਹੀ, ਤੇ ਨਾ ਤਾਂ ਇਹਨਾਂ ਦਾ ਧੋਣ ਦਾ ਪਤਾ ਲੱਗਦਾ, ਨਾ ਹੀ ਐ ਪਤਾ ਲੱਗਦਾ ਗਾ ਵੀ ਧੁੱਪ ਕਰਕੇ ਲਾਹੇ ਨੇਗੇ ਉਦੋਂ। ਪਤਾ ਨਹੀਂ ਕਿਵੇਂ ਕੁਛ ਕਰੀ ਜਾਂਦੇ ਨੇਗੇ। ਨਵੀ ਲੈ ਗਏ ਦਾਗ ਤਾਂ ਇਹ ਤੋਂ, ਉਹਨੂੰ ਅੰਦਰ ਹੀ ਸੁੱਕਣਾ ਪਾ ਦੀ। ਲਓ ਜੀ, ਹੁਣ ਆਪਾਂ ਸਮਾਨ ਸਾਂਭ ਦਿਆਂਗੇ ਤੇ ਇੱਧਰ ਮੈਂ ਦੁੱਧ ਰੱਖਤਾ ਗਰਮ ਕਰਨ ਵਾਸਤੇ, ਕਿਉਂਕਿ ਲੇਟ ਹੋ ਗਏ ਨਾ ਕੰਮ ਨੂੰ, ਬੈਠੇ ਰਹੇ ਗੱਲਾਂ ਬਾਤਾਂ ਮਾਰੀ ਗਏ ਨਾ, ਗੱਲਾਂ ਬਾਤਾਂ ਕਰਦੇ ਕਰਦੇ ਸਾਰੇ ਕੰਮ ਨੂੰ ਲੇਟ ਹੋ ਗਏ। ਕੁਛ ਤਾਂ ਉਹਨਾਂ ਨੇ ਹਾਲੋਂ ਦੇ ਗਿਆ ਸੀਗਾ ਨਾ ਸੋਮਾ, ਚਲ ਵਧੀਆ ਹੋ ਗਿਆ। ਮੈਂ ਸੋਚੀ ਜਾਂਦੀ ਸੀ, ਮੈਂ ਪਹਿਲਾਂ ਆਲੂ ਬਾਲਦੀ ਸੀਗੀ, ਮੈਂ ਆਲੂ ਬਾਲ ਕੇ ਸਬਜ਼ੀ ਬਣਾ ਲਾਂਗੇ। ਅੱਜ ਤਾਂ ਆਪਾਂ ਸਬਜ਼ੀ ਬਣਾਈ ਨਹੀਂ ਹੈਗੀ, ਸਾਗ ਪਿਆ ਸੀਗਾ ਤੇ ਕੁਛ ਹਾਲੋਂ ਹੈਗੀ, ਹਾਲੋਂ ਕੱਲ ਨੂੰ ਬਣਾ ਲਾਂਗੇ ਨਾ। ਹੁਣ ਬੇਟਾਈਮ ਜਿਹਾ ਹੋਇਆ ਪਿਆ ਸੀਗਾ, ਮੈਨੂੰ ਐ ਹੋ ਗਿਆ ਮੈਂ ਕਿਹਾ ਚੱਲ ਆਪਾਂ 2 ਮਿੰਟ ਬੈਠਦੇ ਆਂਗੇ, ਜੇ ਮੈਂ ਸਬਜ਼ੀ ਧਰਨ ਲੱਗ ਗਈ ਫਿਰ ਨਾ ਭੈਣ ਭਾਈ ਬੈਠਾ ਚੱਕੀ ਜਾਂਦਾ ਗਾ। ਤੇ ਮੈਂ ਕਿਹਾ ਚੱਲ ਨਾਲੇ ਆਪਾਂ ਮੱਝਾਂ ਮੁੱਝਾਂ ਬਾਰੇ ਉਹਨੂੰ ਦੱਸ ਦਈਏ, ਸਾਰੀ ਮੱਝਾਂ ਬਾਰੇ ਜਾਣਕਾਰੀ ਦੇ ਦਈਏ, ਫਿਰ ਮੱਝਾਂ ਸਾਂਭਣੀਆਂ ਸੌਖੀਆਂ ਹੋ ਜਾਣਗੀਆਂ। ਹੁਣ ਮੈਂ ਦੇਖਦੀ ਹਾਂ ਮਠਿਆਈ ਕਾਹ ਚ ਪਾਵਾਂ ਨਾ, ਕੋਈ ਭਾਂਡਾ ਵਿਹਲਾ ਕਰਨਾ ਪਊਗਾ ਕਿਉਂਕਿ ਕੀੜੀਆਂ ਤੋਂ ਵੀ ਡਰ ਲੱਗਦਾ। ਹੁਣ ਅੱਜ ਮਾੜੀ ਜਿਹੀ ਕੀੜੀਆਂ ਘਟੀਆਂ ਸੀਗੀਆਂ, ਹੁਣ ਫੇਰ ਉਨੀਆਂ ਹੋ ਜਾਣਗੀਆਂ। ਦੇਖਦੀ ਹਾਂ ਇਹਨੂੰ ਮੈਂ ਸਟੀਲ ਦੇ ਭਾਂਡੇ 'ਚ ਪਾ ਕੇ ਹੁਣੀ ਰੱਖ ਦਿੰਨੀ ਹੈਗੀ ਨਾ, ਜੇ ਮੈਂ ਬਾਹਰਲੇ ਘਰੇ ਚਲੀ ਗਈ ਫੇਰ ਆਉਂਦੀ ਤਾਂ ਉਹਦੀ ਆ ਜਾਣਗੀਆਂ ਕੀੜੀਆਂ। ਲਓ ਜੀ, ਆਪਾਂ ਚੱਲਦੇ ਹਾਂ ਹੁਣ। ਜਿੱਦੇ ਮੈਂ ਲੇਟ ਹੋ ਜਾ ਨਵੀਂ ਦੇ ਡੈਡੀ ਉਹਦੀ ਰਿਸਕ ਜਾਂਦੇ ਨੇ, ਅੱਜ ਖੇਤ ਨੂੰ ਭੱਜ ਗਏ ਹੁਣ, ਪਤਾ ਨਹੀਂ ਕੀ ਕਰਨ ਗਏ ਨੇਗੇ। ਉਹਨਾਂ ਦੀ ਨਾ ਕਣਕ ਨਹੀਂ ਨਿਕਲੀ ਹੈਗੀ, ਗੇੜਾ ਦਿੰਦੇ ਨੇ ਰੋਜ਼, ਆਖਣਗੇ ਮੈਂ ਖੇਤ ਜਾਇਆ ਮੈਂ ਸਵੇਰੇ ਸ਼ਾਮ, ਦੇਖ ਕੇ ਵੀ ਪਤਾ ਨਹੀਂ ਅੱਜ ਕੁਝ ਫਰਕ ਪੈ ਗਿਆ ਹੋਊਗਾ। ਨਾਲੇ ਆ ਕੇ ਆਖਣਗੇ ਨਿਕਲ ਤਾਂ ਆਈ ਪਰ ਉਹ ਗੱਲ ਨਹੀਂ ਬਣੀ ਹੈਗੀ, ਪਤਾ ਨਹੀਂ ਉਹ ਗੱਲ ਕਿਵੇਂ ਬਣੂਗੀ, ਪਤਾ ਨਹੀਂ ਕੀ ਕਾਰਨ ਹੈਗਾ। ਫਿਰ ਕਹਿੰਦੇ ਨੇ ਨਾ ਬੀਜਣੀ ਪਊਗੀ।
ਤੇ ਇੱਕ ਭੈਣ ਦਾ ਕਮੈਂਟ ਸੀਗਾ ਨਾ, ਬੈਠਦੀ ਆ ਪਹਿਲਾਂ। ਹਰਜਿੰਦਰ ਭੈਣ ਨੇ ਕਮੈਂਟ ਕੀਤਾ ਸੀਗਾ ਨਾ, ਮੈਥੋਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਵਾਬ ਨਹੀਂ ਦਿੱਤਾ ਗਿਆ ਹੈਗਾ। ਤੇ ਉਹ ਕਹਿੰਦੇ ਵੀ ਮੈਂ ਗੋਡਾ ਪਵਾਇਆ ਗਿਆ ਨਾ, ਤੁਹਾਡੇ ਪਾਪਾ ਜੀ ਦੇ ਗੋਡੇ ਕਿਵੇਂ ਨੇ? ਸਾਡੇ ਪਾਪਾ ਜੀ ਦੇ ਗੋਡੇ ਬਿਲਕੁਲ ਠੀਕ ਨੇ, ਬਹੁਤ ਵਧੀਆ ਨੇ। ਉਹ ਨਾ ਪਹਿਲਾਂ ਵਾਲੇ ਗੋਡੇ ਦੇ ਥੋੜ੍ਹੇ ਜਿਹਾ ਉਹਨਾਂ ਨੂੰ ਦੁੱਖ ਤਕਲੀਫ ਜੀ ਜ਼ਿਆਦਾ ਹੋਈ ਹੈ ਨਾ, ਤੇ ਹੁਣ ਨਹੀਂ ਕੋਈ ਵੀ ਉਹਨਾਂ ਨੂੰ ਪਤਾ ਲੱਗਿਆ ਹੈਗਾ। 15 ਕੁ ਦਿਨਾਂ ਤੋਂ ਉਹ ਬਿਨਾਂ ਸਟੈਂਡ ਤੋਂ ਜਾਣੀ ਕਿ ਤੁਰਨ ਲੱਗ ਗਏ ਸੀ ਥੋੜ੍ਹਾ ਥੋੜ੍ਹਾ। ਅਸੀਂ ਕਹਿੰਦੇ ਰਹਿੰਦੇ ਸੀ ਵੀ ਨਾਲ ਰੱਖਿਆ ਕਰੋ ਨਾ ਸੋਟੀ ਵਗੈਰਾ ਜਾਂ ਸਟੈਂਡ ਜਾਂ, ਤੇ ਉਹ ਫੇਰ ਵੀ ਵਿੱਚ ਦੀ ਧੱਕਾ ਕਰ ਜਾਂਦੇ ਸੀਗੇ, ਬਿਨਾਂ ਸਟੈਂਡ ਦੀ ਤੁਰ ਪੈਂਦੇ ਸੀਗੇ। ਦਰਦ ਵੀ ਬਹੁਤ ਘੱਟ ਹੋਇਆਗਾ ਬਾਕੀ। ਤੇ ਐਕਸਰਸਾਈਜ਼ ਉਹ ਆਪਣੀ ਆਪ ਹੀ ਕਰਦੇ ਹੁੰਦੇ ਸੀ, ਪਹਿਲਾਂ ਵਾਲੇ ਗੋਡੇ ਦੀ ਵੀ ਹੁਣ ਦੀ ਵੀ ਹੈ ਨਾ। ਬਈ ਦੂਜੇ ਦੇ ਅਸੀਂ ਤਾਂ ਨਹੀਂ ਕਰਵਾ ਸਕਦੇ ਸੀ, ਸਾਨੂੰ ਤਾਂ ਡਰ ਲੱਗਦਾ ਸੀ, ਐਂ ਲੱਗਦਾ ਸੀ ਵੀ ਹਾਏ ਦੁਖਣਗੇ ਨਾ ਟਾਂਕੇ ਦੇਖ ਕੇ। ਤੇ ਨਾ ਹੀ ਉਹਨਾਂ ਨੇ ਇੱਕ ਦਿਨ ਬਾਹਰੋਂ ਗਏ ਸੀਗੇ, ਜਿਵੇਂ ਭੀਖੀ ਤੋਂ ਸਾਡੇ ਨੇੜੇ ਨਾ ਇੱਥੇ ਐਕਸਰਸਾਈਜ਼ਾਂ ਕਰਵਾਉਂਦੇ ਨੇ, ਉੱਥੇ ਗਏ ਸੀਗੇ, ਉਹਨਾਂ ਨੂੰ ਉੱਥੇ ਵੀ ਤਕਲੀਫ ਆਈ, ਕਿਉਂਕਿ ਜਿਹੜਾ ਦੂਜਾ ਕਰਵਾਉਂਦਾ ਉਹਨੂੰ ਇੰਨਾ ਪਤਾ ਨਹੀਂ ਲੱਗਦਾ, ਆਪ ਨੂੰ ਦੁੱਖ ਤਕਲੀਫ ਦਾ ਪਤਾ ਲੱਗਦਾ ਨਾ, ਆਪਾਂ ਉਸੇ ਹਿਸਾਬ ਨਾਲ ਹਟ ਜਾਂਦੇ ਹੈਗੇ। ਫਿਰ ਉੱਥੇ ਜਾ ਕੇ ਔਖੇ ਹੋਏ, ਦੂਜੇ ਦਿਨ ਫਿਰ ਉਹ ਗਏ ਨਹੀਂ ਹੈਗੇ, ਇੱਕ ਦਿਨ ਜਾ ਕੇ ਹੀ ਹਟ ਗਏ। ਤੇ ਆਪਦੀ ਐਕਸਰਸਾਈਜ਼ ਆਪ ਹੀ ਕਰਦੇ ਰਹੇ, ਪਰ ਚੌਂਕੜੀ ਨਹੀਂ ਇੰਨੀ ਵੱਜਦੀ ਹੈਗੀ। ਤੇ ਆਪਾਂ ਕਹਿੰਦੇ ਨੇ ਗੋਡਾ ਜਮਾ ਨਾਲ ਨਹੀਂ ਲੱਗਦਾ ਹੈਗਾ, ਹੁਣ ਵਾਲਾ ਪਹਿਲਾਂ ਤਾਂ ਹਜੇ ਠੀਕ ਹੈਗਾ। ਤੇ ਉਹ ਗੁਰਦੁਆਰਾ ਸਾਹਿਬ ਜਾਂਦੇ ਨੇਗੇ, ਮਹੀਨੇ ਤੋਂ ਹੀ ਜਾਣ ਲੱਗ ਗਏ ਸੀ, ਵਧੀਆ ਹੇਠਾਂ ਬੈਠਦੇ ਨੇਗੇ, ਆਪਦਾ ਆਪ ਹੀ ਉੱਠਦੇ ਨੇਗੇ ਨਾ। ਤੇ ਇੱਕ ਦਿਨ ਤਾਂ ਧੱਕੇ ਨਾਲ ਮੋਟਰਸਾਈਕਲ ਵੀ ਚਲਾ ਲਿਆ ਸੀਗਾ, ਪਰ ਉਹ ਅਸੀਂ ਚਲਾਉਣ ਨਹੀਂ ਦਿੰਦੇ ਹੈਗੇ ਨਾ, ਥੋੜਾ ਜਿਹਾ ਵੀ ਪਰਹੇਜ਼ ਤਾਂ ਰੱਖ ਦਿਆਂਗੇ, ਧੱਕਾ ਕਰ ਜਾਂਦੇ ਨੇ ਕਦੇ ਕਦੇ। ਤੁਰੇ ਵਧੀਆ ਫਿਰਦੇ ਨੇਗੇ, ਐ ਸਿੱਧੇ ਸਿੱਧੇ ਜਿਹੇ ਹੋ ਗਏ ਨਾ, ਸਾਰੇ ਵਲ ਜੇ ਨਿਕਲ ਗਏ। ਬਹੁਤ ਵਧੀਆ ਨੇ, ਇੰਨੀ ਤਕਲੀਫ ਨਹੀਂ ਆਈ ਹੈਗੀ ਦੂਸਰੇ ਗੋਡੇ ਵਾਰੀ ਅਸੀਂ ਪਵਾਇਆ ਸੀ। ਨਾਲੇ ਮੈਂ ਇੰਨਾ ਵੀ ਦੱਸ ਦਿੰਦੀ ਹਾਂ, ਫੇਰ ਭੈਣਾਂ ਕਮੈਂਟ ਕਰਨੀ ਹੈ ਨਾ, ਸੰਗਰੂਰ ਗੋਡੇ ਪਵਾਏ ਸੀਗੇ ਸਰਕਾਰੀ ਹਸਪਤਾਲ 'ਚ, ਤੇ ਬਹੁਤ ਵਧੀਆ ਠੀਕ ਨੇਗੇ। ਬਾਕੀ ਇਹ ਠੀਕ ਆਏ ਦੀ ਹੁੰਦਾ ਹੈਗਾ ਨਾ, ਪਤਾ ਨਹੀਂ ਕਦੇ ਕਦੇ ਕਿਸੇ ਦਾ ਕਹਿੰਦੇ ਕੰਮ ਖਰਾਬ ਵੀ ਹੋ ਜਾਂਦਾ, ਪਰ ਸਾਨੂੰ ਨਹੀਂ ਕੋਈ ਵੀ ਤਕਲੀਫ ਆਈ ਹੈਗੀ, ਵਧੀਆ ਰਿਹਾ। ਤੇ ਹੁਣ ਆਪਾਂ ਕਰਦੇ ਆ ਭਈ ਆਪਦੇ ਕੰਮ ਧੰਦੇ। ਮੈਨੂੰ ਐ ਜਿਹਾ ਮਹਾ ਭੈਣ ਨੇ ਗੋਡਾ ਪਵਾਇਆ ਹੁੰਦਾ ਹੀ ਹੈਗਾ, ਜਿਹਨੂੰ ਕੋਈ ਆਪਾਂ ਨਾ ਕੋਈ ਆਪਰੇਸ਼ਨ ਵਗੈਰਾ ਕੋਈ ਦੁੱਖ ਤਕਲੀਫ ਕੱਟੀ ਹੋਵੇ ਵੀ ਦੂਜੇ ਨੂੰ ਪੁੱਛ ਕੇ ਆਪਾਂ ਨੂੰ ਥੋੜਾ ਹੌਸਲਾ ਮਿਲ ਜਾਂਦਾ ਹੈਗਾ ਨਾ, ਵੀ ਮੈਂ ਵੀ ਇਸ ਤਰ੍ਹਾਂ ਹੀ ਹੋਈ ਹੋਊਗੀ। ਅਸੀਂ ਤਾਂ ਦੋ ਤਿੰਨ ਜਣੇ ਦੇ ਪਵਾ ਲਏ, ਰਿਸ਼ਤੇਦਾਰੀ ਚੋਂ ਵੀ ਪਵਾ ਲਏ, ਉੱਥੇ ਸਾਰੇ ਵਧੀਆ ਠੀਕ ਠਾਕ ਨਾ, ਛੇਤੀ ਛੇਤੀ ਤੁਰਨ ਲੱਗ ਗਏ ਸੀ, 15-20 ਦਿਨਾਂ 'ਚ ਹੀ ਵਧੀਆ ਤੁਰਨ ਲੱਗ ਗਏ ਸੀਗੇ। ਚਲੋ ਇੰਨਾ ਕੁ ਤਾਂ ਐਂ ਪਰਹੇਜ਼ ਕਰਨਾ ਹੀ ਆਪਾਂ ਉੱਪਰ ਨਾ, ਵੀ ਜਿਵੇਂ ਪੌੜੀਆਂ ਪੂੜੀਆਂ ਚੜ੍ਹਨ ਦਾ, ਭਾਰ ਬੋਝ ਦਾ ਤਾਂ ਚੱਕਣਾ ਹੀ ਨਹੀਂ ਹੈਗਾ ਦੇਖੋ ਉਹਨਾਂ ਨੇ ਨਾ। ਤੇ ਬੈਠਣ ਉੱਠਣ ਦਾ ਥੋੜਾ ਜਿਹਾ ਪਰਹੇਜ਼ ਰੱਖਣਾ ਚਾਹੀਦਾ ਹੈਗਾ। ਵੈਸੇ ਵੀ ਹੇਠਾਂ ਬੈਠਣ ਦਾ ਗੁਰਦੁਆਰਾ ਸਾਹਿਬ ਜਾ ਕੇ ਨਾ ਕਹਿੰਦੇ ਨੇ ਵੀ ਕੁਰਸੀਆਂ ਤੇ ਬੈਠੇ ਨੇ, ਸਾਡੇ ਪਾਪਾ ਹੀ ਨਹੀਂ ਬਹਿੰਦੇ ਹੈਗੇ, ਵੀ ਉਹ ਬੈਠਣਾ ਚਾਹੀਦਾ ਹੈਗਾ, ਜਾਣੀ ਕਿ ਜਦੋਂ ਆਪਾਂ ਨਾ ਮੁੱਲ ਦੇ ਅੰਗ ਹੁੰਦੇ ਨੇਗੇ ਨਾ, ਪਤਾ ਨਹੀਂ ਹੁੰਦਾ ਹੈਗਾ ਕਿੱਥੋਂ ਕੁਝ ਖਰਾਬ ਹੋ ਜੇ, ਤੇ ਪਰਹੇਜ਼ ਰੱਖਣਾ ਜ਼ਰੂਰੀ ਹੈਗਾ ਨਾ। ਤੇ ਚਲੋ ਉਹਨਾਂ ਦੀ ਮਰਜ਼ੀ ਹੈਗੀ, ਵੈਸੇ ਚਲੋ ਠੀਕ ਠਾਕ ਨੇਗੇ ਨਾ। ਹੁਣ ਮੈਂ ਧਾਰਾਂ ਕੱਢਦੀ ਆਂਗੀ, ਪਾਣੀ ਧਾਣੀ ਪਿਲਾਉਣੀ ਆ, ਮੇਰੇ ਸਾਰੇ ਕੰਮਾਂ ਨੂੰ ਕਵੇਲਾ ਹੋ ਗਿਆ। ਜਦੋਂ ਕੋਈ ਭੈਣ ਭਾਈ ਆ ਜਾਂਦਾ ਨਾ ਸ਼ਾਮ ਨੂੰ, ਮੇਰੇ ਸਾਰੇ ਕੰਮ ਇਕੱਠੇ ਹੋ ਜਾਂਦੇ ਨੇ।
ਅੱਜ ਤਾਂ ਕਾਹਨੂੰ ਕਵੇਲਾ ਹੋਇਆ?
ਹੈਂ?
ਅੱਜ ਤਾਂ ਕਾਹਨੂੰ ਕਵੇਲਾ ਹੋਇਆ, ਤੇ 4:15 ਹੋਏ।
4:15। ਇਸ ਤੋਂ ਬਾਅਦ ਚ ਸਾਰਾ ਕੰਮ ਕੱਲੀ ਨੇ ਕਰਨਾ ਨਾ। ਕੱਲ ਵੀ ਮੇਰੇ ਨਾਲ ਆਈ ਹੋਈ, ਉਧਰੋਂ ਤਾਂ ਮੈਂ ਜਨਮ ਦਿਨ ਮਨਾਉਣਾ ਸੀਗਾ ਨਾ ਉਹਨਾਂ ਨੇ ਆਪਣੇ ਗੁਆਂਢ 'ਚ, ਮੈਨੂੰ ਉਧਰੋਂ ਸੱਦਾ ਗਿਆ, ਉਧਰੋਂ ਮੇਰਾ ਭਾਣਜਾ ਆ ਗਿਆ। ਪਹਿਲਾਂ ਤਾਂ ਮੈਂ ਉਹਨੂੰ ਦੁਕਾਨ 'ਚ ਚਾਹ ਲੈ ਕੇ ਜਾਣ ਲੱਗੀ ਵਿਚਾਰੇ ਨੂੰ, ਮੈਂ ਕਿਹਾ ਲੈ ਮੈਂ ਦੁਕਾਨ 'ਚ ਹੀ ਫੜਾ ਆਉਂਦੀ ਹਾਂ ਚਾਹ ਕਰਕੇ ਨਾ। ਜਦੋਂ ਮੈਂ ਚਾਹ ਬਣਾ ਕੇ ਲੈ ਕੇ ਗਈ ਗਾਹਾਂ, ਉੱਥੇ ਦੁਕਾਨ 'ਚ ਦੋ ਤਿੰਨ ਜਾਣੇ ਹੋਰ ਆ ਗਏ। ਫਿਰ ਮੈਂ ਉੱਥੋਂ ਇੱਧਰ ਠਾ ਲਈ ਵੀ ਚੱਲ ਮੈਨੂੰ ਤਾਂ ਐਸੀ, ਮੈਂ ਕਿਹਾ ਮੈਂ ਦੁਕਾਨ 'ਚ ਚਾਹ ਫੜਾ ਕੇ ਮੈਂ ਬਾਹਰਲੇ ਘਰੇ ਵਗ ਜੂ, ਮੱਝਾਂ ਦਾ ਨਿਬੇੜ ਜੂਗੀ। ਫਿਰ ਮੈਂ ਉਹਨੂੰ ਇੱਧਰ ਠਾ ਲਈ, ਮੈਂ ਕਿਹਾ ਚੱਲ ਵੀ ਹੁਣ ਉੱਥੇ ਵਿਚਾਰਾ ਕਿੱਥੇ ਪੀਊਗਾ ਚਾਹ, ਮੈਂ ਆਪਦੇ ਕੋਲ ਹੀ ਲੈ ਜਾਂਦੀ ਹਾਂ। ਫੜਾ ਕੇ ਚਾਹ ਉਹਨੂੰ 2 ਕੁ ਮਿੰਟ ਬੈਠੀ, ਉਹ ਵਿਚਾਰਾ ਗੱਲਾਂ ਕਰੇ, ਹਾਰ ਕੇ ਉਹਨੂੰ ਕਿਹਾ ਵੀ ਮੈਂ ਤਾਂ ਹੁਣ ਜਾਣਾ ਹੈਗਾ ਨਾ। ਫਿਰ ਉਹ ਵਿਚਾਰਾ ਦੁਕਾਨ 'ਚ ਹੀ ਫੇਰ ਵਗ ਗਿਆ, ਹੋਰ ਕੀ ਕਰੇ ਨਾ, ਇਕੱਲੇ ਜਣੇ ਨੂੰ ਐ ਔਖਾ ਹੋ ਜਾਂਦਾਗਾ ਵੀ ਜੇ ਤਾਂ ਹੁਣ ਉਹੀ ਗੱਲ ਕੋਈ ਹੋਰ ਹੋਵੇ, ਚਲ ਉਹਦੇ ਕੋਲੇ ਬੈਠ ਜੇ। ਹਾਰ ਕੇ ਫਿਰ ਛੱਡ ਕੇ ਹੀ ਚਲੀ ਗਈ। ਹੁਣ ਅੱਜ ਫੇਰ ਉਹੀ ਗੱਲ ਆ, ਚੱਲ
ਨਾਲ ਹੀ ਲੈ ਜਾਂਦੀ ਕਿ ਅੱਜ ਕੇਕ ਖਵਾ ਕੇ ਲਿਆਵਾਂ।
ਉਹੀ ਗੱਲ ਸੀਗੀ ਵੀ ਚੱਲ ਤੂੰ ਵੀ ਖਾ ਪੀਆ, ਖਾਣ ਪੀਣ ਕਿਹੜਾ ਫਿਰ ਉਹਦੀ ਹੋ ਜਾਂਦਾ, ਉਹ ਘੰਟਾ ਡੇਢ ਘੰਟਾ ਮਾਮੂਲੀ ਗੱਲ ਅਗਲੇ ਦੇ ਵੀ ਨਾ, ਅਗਲਾ ਆਪਦੇ ਟਾਈਮ ਨਾਲ ਕੱਟਦਾ ਕੇਕ। ਰਿਸ਼ਤੇਦਾਰ ਵੀ ਅਗਲੇ ਦੇ ਨਾ, ਹੋਰ ਵੀ ਪਿੰਡ ਦੇ ਭੈਣ ਭਾਈ ਹੈਗੇ ਸੀਗੇ, ਕਾਫੀ ਇਕੱਠ ਸੀਗਾ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ ਬਾਹਰਲੇ ਘਰੇ, ਸਾਂਭ ਸਮਈਆ ਮੈਂ ਕਰਤਾ ਸਾਰੇ ਕਾਸੇ ਦਾ, ਹੁਣ ਮੱਝਾਂ ਦਾ ਕਰਕੇ ਆਈਏ, ਫਿਰ ਦੇਖਦੇ ਆਂ। ਆਇਆ ਨਹੀਂ ਦੁੱਧ?
ਨਾ, ਇਹ ਤਾਂ ਬਸ ਮੈਂ ਪੀ ਲਈ।
ਆ ਚਾਹ ਜੀ ਉੱਧਰ ਪਾ ਦੀ ਹੁਣ। ਮੇਰਾ ਸਾਰਾ ਕੁਝ ਠੀਕ ਹੈ।
ਇਹ ਦੇਖੀ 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 ਦੇਖੀ।
ਚੂਹੀ।
ਹਾਏ, ਚੂਹੀ ਫੜ ਲਈ ਮੰਮੀ। ਓਹੋ ਕਾਲੋ, ਹਟ ਜਾ, ਤੂੰ ਕੀ ਕਰੀ ਜਾਂਦੀ ਹੈਗੀ?
ਨਹੀਂ ਇਹੀ ਮਾਰਦੀ ਹੋ ਤਾਂ ਹੀ ਇਹ ਬੋਰੀਆਂ 'ਚ ਮੂੰਹ ਦੇ ਹੀ ਬੈਠੀ ਹੁੰਦੀ ਹੈ।
ਮੰਮੀ ਨੂੰ ਪਰਾਂ ਭਜਾ ਕੇ ਦੇਖੀ, ਖਾਈ ਜਾਂਦੀ ਉਹ। ਜਾ।
ਇਹ ਕੁੱਤੀਆਂ ਤਾਂ ਚੂਹੀ ਖਾਂਦੀਆਂ ਨਹੀਂ ਹੁੰਦੀਆਂ।
ਕਾਮਲੀਆਂ।
ਇਹ ਮੈਂ ਵੀ ਦੇਖੀ ਜਾਂਦੀ ਆ ਮਹਾ ਸਵੇਰੇ।
ਕਾਲੋ ਆਏ ਤਾਂ ਮਾਰ ਕੇ ਮਾਰ ਕੇ ਸਿੱਟਤੀ।
ਉਹ ਮਾਰਤੀ ਤੜਫਾਈ ਤੜਫੀ ਜਾਂਦੀ ਹੈਗੀ।
ਹਾਏ ਤੜਫੀ ਹੁਣ ਪਰਾਂ ਕਰਿਆ ਮੰਮੀ।
ਮੈਂ ਨਹੀਂ ਦੇਖਦੀ ਹੈਗੀ ਭੈਣੇ, ਮੈਂ ਨਹੀਂ ਦੇਖਦੀ ਹੈਗੀ।
ਦੇਖੀ ਕਿਵੇਂ ਖਾਈ ਜਾਂਦੀ। ਮੈਂ ਆ ਗਈ। ਖਾਣਾ ਨੀ ਨਾਲੇ ਉਹਨੇ ਜਾਣ ਕੇ ਫੜੀ ਹੈ।
ਸਵੇਰੇ ਆਉਣ ਸਾਰ ਬੋਰੀਆਂ ਦੇ ਵਿੱਚ ਆਇਆ ਮੂੰਹ ਦੇ ਕੇ ਖੜ ਜੂ ਹੇਠਾਂ ਨੂੰ। ਮੈਂ ਰੋਜ਼ ਕਹਿੰਦੀ ਵੀ ਇੱਥੇ ਕੀ ਹੈ, ਪਤਾ ਲੱਗਦਾ ਨਹੀਂ ਕੁਛ।
ਪਰਾਂ ਕਰਿਆ ਮੰਮੀ, ਭਜਾਇਆ ਕੇ ਵਗ ਜਾ।
ਨਾ ਬਸ ਮਾਰੀ ਹੋਈ ਹੈ, ਖਾਂਦੀ ਨਹੀਂ।
ਖਾਂਦੀ ਨਹੀਂ ਹੈਗੀ, ਮਾਰਤੀ ਹੈ।
ਖਾਂਦੀ ਨਹੀਂ। ਇਹ ਮਾਰੀਆਂ ਪਈਆਂ ਹੁੰਦੀਆਂ ਨੇ, ਇੱਕ ਦਿਨ ਦੁਕਾਨ 'ਚ ਮਾਰੀ ਪਈ, ਇੱਕ ਦਿਨ ਪਹਿਲਾਂ ਇੱਥੇ ਮਾਰੀ ਪਈ।
ਇਹ ਬੈਠੀ ਹੋਣੀ ਹੈ ਇੱਥੇ, ਮੈਨੂੰ ਐ ਪਤਾ ਨਹੀਂ ਕੀ ਚੜ ਗਿਆ ਉੱਪਰ।
ਸੜੀ ਹੋਈ ਕਿ ਮੈਨੂੰ ਦੇਖੀ ਜਾਂਦੀ ਹੈਗੀ, ਵਿਚਾਰੀ ਮਿੰਟ 'ਚ ਮਾਰਤੀ।
ਇਹ ਪੂਰਨ ਨੂੰ ਐ ਹੋ ਗਿਆ ਵਿਚਾਰੀ ਨੂੰ।
ਇੱਕ ਬਾਹਰਲੇ ਘਰੇ ਮਰੀ ਪਈ, ਹੁਣ ਠੰਡ ਨਾਲ ਹੀ ਮਰਿਆ ਕਰਨਗੀਆਂ ਕੁਛ ਤੇ ਇਹ ਬੌਂਦਲ ਜੇ ਗਈਆਂ ਠੰਡ ਕਰਕੇ ਨਾ, ਤਾਂ ਹੀ ਇਹ ਤੋਂ ਫੜੀ ਗਈ, ਨਹੀਂ ਤਾਂ ਕਾਹਨੂੰ।
ਕਿਵੇਂ ਖੜੀਆਂ ਨੇ।
ਤੇ ਸਵੇਰੇ ਉੱਥੇ ਹੀ ਖੜੀ ਸੀ, ਮੈਂ ਵੀ ਆਖਿਆ ਮੈਂ ਕਾਹਤੋਂ ਖੜੀ ਹੈਗੀ, ਮੈਂ ਕਿਹਾ ਚੱਲ ਠੰਡ ਲੱਗਦੀ ਇਹਨੂੰ। ਚੱਲ ਆਹ ਡੱਬੇ ਜੇ ਮੈਂ ਉਧਰ ਹੀ ਲੈ ਜਾਣੀ ਹੈਗੀ, ਨਹੀਂ ਤਾਂ ਦੇਖੀ ਹੁਣ ਦੂਜੀ ਦੇਖ ਕੇ।
ਮਾਰਤੀ ਹੁਣ, ਬਸ ਕਰ ਤੂੰ। ਵੀ ਹੈਗਾ ਕੀ ਇਹ? ਖਾ ਲਈ ਹੁਣ? ਪੁੱਠੇ ਕੰਮ ਕਰਦੀ ਕਾਲੋ।
ਚਲੋ ਹੁਣ, ਚਲੋ ਆਪਾਂ ਡੱਬਾ ਲੈ ਕੇ ਬਾਹਰ ਚੱਲੀਏ। ਆ ਜਾਓ,
ਤਾਂ ਹੀ ਉਹਦੇ ਮਾਰੀ ਪਈ ਸੀ ਆ ਖੁੰਝੇ ਜੀ ਅੰਮੀ, ਇਹਨਾਂ ਨਹੀਂ ਮਾਰੀ ਐ।
ਆ ਜਾਓ,
ਬਾਗ ਜੋ।
ਆ ਲਵੋ। ਹਾਏ ਨਹੀਂ ਵਿੱਚ ਕੁਛ ਸਾਰਾ ਪਤਾ ਹੈ ਇਹਨਾਂ ਨੂੰ ਰੋਟੀਆਂ ਨੂੰ।
ਬਾਗ ਜੋ ਨਾ ਹੈਗਾ ਉਹਨਾਂ ਚ। ਲੈ ਲੱਡੂ ਖਾ ਲਓ, ਜਲੇਬੀ।
ਚੱਲ ਚੰਗਾ, ਮੈਂ ਲਿਆਉਣੀ ਆ।
ਲਓ ਜੀ, ਕੰਮ ਧੰਦੇ ਆਪਾਂ ਸਾਰੇ ਨਿਬੇੜ ਤੇ, ਮੱਝਾਂ ਦਾ ਵੀ ਨਿਬੇੜ ਲਿਆ। ਹੁਣ ਮੈਂ ਫ੍ਰੀ ਸੀ, ਮੈਂ ਕਿਹਾ ਚੱਲ ਮੈਂ ਹਾਲੋਂ ਕੱਟ ਲੈਣੀ ਆ ਨਾ। ਜਦੋਂ ਆਪਾਂ ਨੂੰ ਨਾ ਦੂਸਰੇ ਦਿਨ ਦੇ ਕੰਮ ਦਿਸਦੇ ਹੋਣ, ਫਿਰ ਇੱਕ ਦਿਨ ਦਾ ਕੰਮ ਐਕਸਟਰਾ ਪਹਿਲਾਂ ਹੀ ਕਰਨਾ ਪੈਂਦਾ ਹੈਗਾ ਨਾ। ਕੱਲ੍ਹ ਦੇ ਮੈਨੂੰ ਕੰਮ ਵਾਧੂ ਦਿਸੀ ਜਾਂਦੇ ਨੇ, ਕੱਲ੍ਹ ਨੂੰ ਅਸੀਂ ਕਾਫੀ ਕੰਮ ਕਰਨੇ ਨੇਗੇ। ਤੇ ਕਿਉਂਕਿ ਉਸ ਤੋਂ ਬਾਅਦ ਵਿੱਚ ਫਿਰ ਆਪਣੇ ਪਿੰਡ 'ਚ ਪ੍ਰੋਗਰਾਮ ਹੈ ਨਾ, ਵੀ ਐ ਕੱਲ੍ਹ ਕੱਲ੍ਹ ਦਾ ਦਿਨ ਹੀ ਵਿਹਲਾ ਹੈਗਾ, ਵੀ ਕੱਲ੍ਹ ਨੂੰ ਸਾਰੇ ਨਿਬੇੜ ਦੀ ਸਾਫ਼ ਸਫਾਈ ਦੇ। ਤੇ ਤਾਂ ਕਰਕੇ ਮੈਂ ਹੁਣ ਹਾਲੋਂ ਕੱਟਦੀ ਹਾਂ, ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਸਬਜ਼ੀ ਤਾਂ ਨਵੀਂ ਵੀ ਬਣਾ ਲੂਗੀ, ਮੈਨੂੰ ਟਾਈਮ ਨਹੀਂ ਲੱਗਣਾ।
ਪਿੰਡ ਚ ਅੱਛਾ ਉਹ ਦੀਵਾਨ।
ਹਾਂ ਦੀਵਾਨ।
ਆਹ ਤਾਂ ਸਾਰਾ ਮਹੀਨਾ ਫਿਰ ਇਹ ਬਾਅਦ ਤਾਂ ਆਹ ਤਾਂ ਸਾਰਾ ਮਹੀਨਾ ਇਹ ਬਾਅਦ ਤਾਂ ਹੋ ਹੀ ਜਾਊਗਾ ਬਸ ਆਪਣਾ।
ਕੱਲ ਨੂੰ ਤੇਰੇ ਡੈਡੀ ਘਰੇ ਨੇ ਹੈ। ਸਾਰਾ ਵਿਹਲੇ।
ਨਾ ਵਿਹਲਾ ਤਾਂ ਕਾਹਨੂੰ ਆਹ ਮਹੀਨਾ ਕਹਿਣੀ ਆ।
ਹੂੰ।
ਵੀ ਸਾਰਾ ਐਂ ਜਾਊਗਾ ਹੁਣ ਪਿਛਲਾ ਤਾਂ 10 ਦਿਨ ਰਹਿ ਗਏ ਜਿਹੜੇ।
ਨਵੰਬਰ ਨਵੰਬਰ ਤਾਂ ਹੀ ਜਾਊ, ਦਸੰਬਰ ਜਾ ਜਾ ਕੇ ਬਸ।
ਹਾਂ। ਫਰੀ ਜੀ ਆ।
ਉਦੋਂ ਚੱਲਦਾ ਹੁੰਦਾ ਹੈਗਾ ਆਪਣਾ ਆਹ ਗੁਰੂ ਗੋਬਿੰਦ ਸਿੰਘ ਜੀ ਦੇ।
ਹਾਂ, ਫਤਿਹਗੜ੍ਹ ਸਾਹਿਬ ਤੋਂ ਚੱਲ ਪਊ ਉਦੋਂ।
ਬਸ ਉਹ ਹੋਊਗਾ, ਹੋਰ ਤਾਂ ਕੁਛ ਨਹੀਂ।
ਉਹ ਵੀ ਐਂਡ ਜੇ ਤੇ ਹੁੰਦਾ ਉਹ ਤਾਂ। ਨਗਰ ਕੀਰਤਨ ਵੀ ਉਹ ਜਨਵਰੀ ਚ ਹੁੰਦਾ।
ਜਨਵਰੀ ਚ।
ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ।
ਉਧਰਲੇ ਕਮਰਾ ਕੁਮਰਾ ਸਾਡਾ ਸਮਾਰਨ ਵਾਲਾ ਪਿਆ ਨਾ, ਫੀਡ ਫੂਡ ਸਾਰਾ ਕੁਛ ਹੀ। ਤੇ ਇੱਕ ਨਾ ਚੂਹਿਆਂ ਨੇ ਸਾਰਾ ਫਰਸ਼ ਪੱਟਤਾ ਉਧਰਲਾ, ਤੇ ਉਹ ਵੀ ਸਾਰਾ ਕੱਲ ਨੂੰ ਕਹਿੰਦੇ ਵੀ ਸੀਮੈਂਟ ਵਗੈਰਾ ਪਾ ਦਾਂਗੇ ਸਾਰਾ ਠੀਕ ਕਰਕੇ। ਫਿਰ ਮੈਂ ਕਿਹਾ ਚੱਲ ਵੀ ਹੁਣ ਮੈਨੂੰ ਪਤਾ ਹੈਗਾ ਲੱਗਣਾ ਤਾਂ ਮੈਨੂੰ ਹੀ ਪਊਗਾ, ਹੋਰ ਤਾਂ ਕੌਣ ਨਾਲ ਲੱਗੂਗਾ ਨਾ। ਜੇ ਨਾਲ ਲੱਗ ਕੇ ਕਰਵਾ ਲੂੰ ਤਾਂ ਕਰ ਵੀ ਦੇਣਗੇ, ਇਹਦਾ ਹੀ ਨਹੀਂ ਪਤਾ ਕਦੋਂ ਛੱਡ ਕੇ ਭੱਜ ਜਾਣ। ਹੁਣ ਮੈਂ ਕਿਹਾ ਚੱਲ ਮੈਂ ਆਹ ਸਬਜ਼ੀ ਕੱਟ ਕੇ ਰੱਖ ਦਿੰਨੀ ਆ, ਥੋੜੀ ਜਿਹੀ ਰਹਿ ਗਈ। ਪਤਾ ਨਹੀਂ ਦਿਨ ਛੋਟੇ ਹੋਏ ਕਰਕੇ ਪਤਾ ਨਹੀਂ ਭਈ ਮਿੱਠਾ ਮੁੱਠਾ ਖਾ ਲੈਣਾ, ਰੋਟੀ ਨੂੰ ਹੁਣ ਜੀ ਨਹੀਂ ਕਰਦਾ ਹੈਗਾ, ਨਾ ਤਾਂ ਮਿੱਠੇ ਨੂੰ ਜੀ ਕਰਦਾ ਹੈਗਾ ਨਾ। ਜਦੋਂ ਘਰੇ ਕੋਈ ਚੀਜ਼ ਹੁੰਦੀ ਉਦੋਂ ਜੀ ਨਹੀਂ ਕਰਦਾ ਹੈਗਾ, ਜਦੋਂ ਨਹੀਂ ਹੁੰਦੀ ਉਦੋਂ ਐਂ ਲੱਗੂਗਾ ਵੀ ਆਹ ਚੀਜ਼ ਹੋਵੇ ਆਪਾਂ ਖਾਈਏ। ਹੁਣ ਕਿਸੇ ਚੀਜ਼ ਨੂੰ ਜੀ ਨਹੀਂ ਕਰਦਾ ਹੈਗਾ। ਦਾਤ ਨਾਲ ਚੀਰਨਾ ਕਿੰਨਾ ਵਧੀਆ ਲੱਗਦਾ ਹੈਗਾ। ਹੁਣ ਸਾਗ ਐਤਕੀ ਵਧੀਆ ਸੀਗਾ, ਮੈਂ ਸਾਗ ਵੀ ਸਾਰਾ ਦਾਤ ਨਾਲ ਹੀ ਚੀਰਿਆ ਸੀਗਾ। ਮਸ਼ੀਨ ਨਾਲ ਤਾਂ ਗਾਹ ਜਿਹਾ ਪੈ ਜਾਂਦਾ, ਪਤਾ ਨਹੀਂ ਕਾਹਤੋਂ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਬਸ ਚੱਕਤਾ ਸਾਰਾ ਕੁਛ।
ਹੂੰ।
ਚਲੋ ਜੀ, ਹੁਣ ਆਪਾਂ ਸਾਂਭ ਸਮਈਏ ਸਾਰਾ ਕਰਤਾ, ਹੁਣ ਆਪਾਂ ਕਰ ਦਿਆਂਗੇ ਬਲੌਗ the and ਇੱਥੇ ਹੀ। ਤੇ ਮਿਲਦੇ ਆ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।